ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਗੱਬਣ ਵੈੜਾਂ ਤੇ ਇੱਕ ਸੂਈ ਵੀ, ਤਿੰਨ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਮ ਜਗਰਾਜ ਸਿੰਘ, ਪਿੰਡ ਛੀਨੀਵਾਲ ਕਲਾਂ, ਤਹਿਸੀਲ ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
9501179372।
95011 79 ਠੀਕ ਹੈ।
79372।
ਪਹਿਲਾ ਨੰਬਰ ਆਪਾਂ ਜਿਹੜੀ ਵੈੜ ਦੇਖਣੇ, ਕ੍ਰੋਸ ਅੰਕ 'ਚ ਵੈੜ ਆ ਗਈ ਆਪਣੀ, ਹਨਾ?
ਹਾਂਜੀ।
ਠੀਕ ਹੈ। ਇਹ ਬਾਈ ਜੀ ਸੂਆ ਕਿਹੜਾ ਸੂੰਦੀ ਆ?
ਦੂਜਾ ਸੂਆ ਸੂੰਦੀ ਹੈ ਵੈੜ।
ਦੂਜਾ ਸੂਆ ਸੂੰਦੀ ਆ ਤੇ ਦਿਨ ਕਿਆ ਲੈਂਦੀ ਆ ਹਜੇ?
ਇਹ ਦਿਨ 7-8 ਦਿਨ ਲੈ ਜੂਗੀ।
ਠੀਕ ਹੈ, ਕਹਿਣ ਦਾ ਭਾਵ 8 ਦਿਨ ਇਹਦੇ ਸੂਣ 'ਚ ਬਾਕੀ ਪਏ ਆ।
ਹਾਂ।
ਤੇ ਦੁੱਧ ਆਪਾਂ ਨੂੰ ਮਾਲਕਾਂ ਨੇ ਦੱਸੋ ਪਿਛਲੀ ਵਾਰ ਨੇ ਕਿੰਨਾ ਕੁ ਦਿੱਤਾ?
18-19 ਲੀਟਰ ਦੱਸਿਆ।
ਠੀਕ ਹੈ, ਅੰਦਾਜ਼ਾ ਲਾ ਕੇ ਜਿਹੜੇ ਕਿ ਲੈਣ ਵਾਲਾ ਬੰਦਾ 18 ਮੰਨ ਕੇ ਲੈ ਸਕਦਾ ਇਹਨੂੰ।
18 ਲੈ ਲੈ, ਹਾਂ।
ਕਹਿਣ ਦਾ ਭਾਵ ਚੰਗੀ ਸੇਵਾ ਕਰੂਗਾ ਤਾਂ 18 ਕਹਿੰਦਾ ਹਵਾਨਾ ਗਵਾਹੀ ਤੇ ਆਪ ਭਰਦੀ ਆ।
ਭਰਦੀ ਆ।
ਰੇਟ ਇਹਦਾ ਕੀ ਰੂ ਵੇਚਣ ਵਾਲਾ?
ਰੇਟ ਵੇਚਣ ਵਾਲਾ ਇਹ ਆਪਾਂ 59,000 ਰੁਪਏ ਦੀ ਦੇ ਦਿਆਂਗੇ, ਵਿੱਚੋਂ ਮਾਣ ਤਾਨ ਕਰ ਦਿਆਂਗੇ।
ਮਾਨ ਤਾਂ ਧੋਰੀ ਬਾਹਰ ਨੂੰ ਉਹਨੂੰ। ਸੋ ਵੀਰੋ 60 ਨਹੀਂ ਮੰਗਿਆ, 65 ਨਹੀਂ ਮੰਗਿਆ, ਪਰ ਜਿੱਦੇ ਇਹਦੇ ਬੱਚਾ ਮੂਹਰੇ ਹੋਇਆ ਤੇ ਜੇਰ ਮਗਰ ਹੋਈ, ਧਾਰਾਂ ਵੱਜਦੀਆਂ ਹੋਈਆਂ, ਉਹਦੇ ਵੈੜ 65 ਤੋਂ 67,000 ਦੀ ਵੈੜ ਆ। ਕੱਚੀ ਕੱਚੀ ਆ ਗੱਲੀ, ਸਾਫ ਸੁਥਰੀ ਆ ਤੇ ਲੇਵਾ ਵਗੈਰਾ ਦੇਖੋ ਸੋਹਣਾ। HF ਦਾ ਕ੍ਰਾਸ ਪਾਣ ਆ ਗਿਆ, ਕ੍ਰਾਸ ਜਿਹਨੂੰ ਆਮ ਘਰਾਂ 'ਚ ਕਹਿੰਦੇ ਵੀਰ ਵੀ ਦੁੱਧ ਪੀਣ ਦੀ ਖਾਤਰ ਬੈੜੀ ਲੈਣੀ ਆ, ਉਸ ਮਤਲਬ ਦੀ ਬੈੜੀ ਆ। 59,000 ਰੁਪਇਆ ਦੇਣ ਲੈਣ ਜਿਹੜਾ ਭਾ, ਸਾਫ ਸੁਥਰੀ ਆ। ਇੱਕ ਗੱਲ ਚਲੋ ਆਪਾਂ ਵੀਡੀਓ ਡੇਲੀ ਕਵਰ ਕਰਦੇ, ਮੇਰਾ ਕਹਿਣ ਦਾ ਫਰਜ਼ ਹੀ ਬਣਦਾ ਹੈਗਾ। ਤੇ ਵਿੱਚ ਵੀਰ ਜਿਵੇਂ ਆਪਾਂ ਕਹਿੰਦੇ ਵੀ ਸਸਤੀ ਆਪਾਂ ਹਲਕੀ ਜਰਸੀ ਲੈ ਲਈਏ, ਉਹਦੇ 100 ਛਿੱਤਰ ਮਾਰੂਗੀ, ਚੰਗੀ ਰਹੂਗੀ। ਕੱਲ੍ਹ ਨੂੰ ਮੈਂ ਮੰਨ ਕੇ ਚਲੋ ਜਰਸੀ ਵੀਡੀਓ ਪਾਈ ਜਾਂਦਾ, ਉਹ ਚੰਗੀ ਆ, ਸੋ ਕੰਮ ਆ ਕਹਿਣਾ ਪੈਂਦਾ। ਤੇ ਪਰ ਆਹ ਮੰਨ ਕੇ ਚੱਲੋ ਕ੍ਰਾਸ ਬੈੜ ਆ, 18 ਕਹਿੰਦਾ ਵੀਰ, ਚਾਹੇ 16 ਦੇ ਦੇਵੇ ਇਹ, ਪਰ ਦੋ ਨਜ਼ਾਰੇਦਾਰ ਜਮਾ, ਨਾ ਇਹ ਲੱਤ ਮਾਰਨ ਹੋਰ ਮਾਰਨ, ਨਾ ਇਹ ਬਿਮਾਰ ਹੋਵੇ ਇਹ ਆਪਣੇ।
ਪੂਰੀ ਠੰਡੀ ਸੀਲ ਪੂਰੀ ਹੈ ਲੋ।
ਠੀਕ ਹੈ, ਜਰਸੀ ਦਾ ਮੁਕਾਬਲਾ ਜੀ ਕਰਦੀ ਹੈ ਜਮਾ, ਹਨਾ?
ਹਾਂ ਹਾਂ
ਠੀਕ ਹੈ, ਤੇ ਨਾੜ ਚੋਂ ਮਾਨਤਾਨ ਕਰ ਦਾਂਗੇ।
ਹਾਂ, ਮਾਣ ਤਾਨ ਕਰ ਦਿਆਂਗੇ।
ਠੀਕ ਹੈ, 2 ਨੰਬਰ ਦੀ ਗੱਲ ਕਰੀਏ ਆਪਾਂ,
ਇਹ ਵੀ ਦੂਜਾ ਸੂਆ ਸੂੰਦੀ ਆ।
ਕੈ ਦਿਨ ਲੈਂਦੀ ਹੈ ਬਾਈ ਜੀ?
ਇਹ ਵੀ 9-10 ਦਿਨ ਲੈਂਦੀ ਆ।
ਕੱਦ ਕਾਠ ਬਹੁਤ ਆ, ਖੁੱਲੇ ਹੱਡਾਂ ਪੈਰਾਂ ਦੀ, ਹਨਾ?
ਪੂਰਾ ਫੁੱਲ ਖੁੱਲੇ ਅੰਗਾਂ ਪੈਰਾਂ ਦੀ ਆ।
ਠੀਕ ਹੈ, ਇਹਦੀ ਐਵਰੇਜ ਹੀ ਦੁੱਧ ਵਾਲੀ ਲਾ ਕੇ ਚੱਲੀ ਹੈ।
ਇਹ ਮਾਲਕਾਂ ਨੇ ਤਾਂ ਇਹਦਾ 20 ਲੀਟਰ ਦੁੱਧ ਕਿਹਾ ਹੈਗਾ, ਤੇ ਆਪਾਂ 18 ਲੀਟਰ ਜਿਹੜਾ ਹੈਗਾ ਗਾ ਕਹਿ ਕੇ ਦੇਵਾਂਗੇ ਅਗਲੇ ਨੂੰ।
ਠੀਕ ਹੈ, ਇਹਦਾ ਭਾਅ ਬਾਜ਼ਾਰ ਜਾਂ ਵੇਚਣ ਵਾਲਾ ਕੀ ਹੋਊਗਾ?
ਇਹ 62,000 ਰੁਪਏ ਦੀ ਦੇ ਦਿਆਂਗੇ।
60 ਦੀ ਦੇ ਦਾਂਗੇ।
ਹਾਂ, ਦੇ ਦਿਆਂਗੇ।
ਤੋਰ ਦਿਓ ਬਾਹਰ ਨੂੰ। ਸੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਚੰਗਾ ਸੋਹਣਾ ਸਾਫ ਸੁਥਰਾ ਉੱਚੇ ਕੱਦ ਦੇ ਵਿੱਚ ਆ। ਪਲੀ ਵੀ ਚੰਗੀ ਆ, ਕੁੱਖ ਵਗੈਰਾ ਚੰਗੀ ਚੱਕੀ ਵੀ ਆ ਤੇ ਫਿਟਿੰਗ ਵਾਲਾ ਲੇਵਾ ਫਿੱਟ ਫਾਟ। 16 17 ਦੀ ਐਵਰੇਜ ਵਾਲੀ ਬੈੜ ਹੈਗੀ ਆ, ਚੰਗੀ ਕੇਅਰ ਦਾ ਸੇਵਾ ਵੱਧ ਵੀ ਹੋ ਸਕਦੀ ਆ, ਪਰ ਇਹ ਕ੍ਰਾਸ ਬੈੜੀਆਂ ਆ ਗਈਆਂ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ। ਤੇ ਨਵੇਂ ਹਾਣ ਦੇ ਵਿੱਚ ਮੇਨ ਗੱਲ ਜਿਹੜਾ ਦੋਨੇ ਆਪਾਂ ਤੁਹਾਨੂੰ ਪਹਿਲਾ ਦੂਜੇ ਨੰਬਰ ਬੈੜਾਂ ਦਿਖਾਈਆਂ ਗਈਆਂ, ਨਵੇਂ ਹਾਣ ਦੇ ਵਿੱਚ। ਨਵੇਂ ਹਾਣ ਦਾ ਕਹਿਣ ਦਾ ਮਤਲਬ 2-4 ਸਾਲ ਘਰੇ ਸਵਾਦ ਦੇਣਗੀਆਂ ਜਮਾਂ, ਤੋਕੜਾ ਵੀ ਵੇਚਾਂਗੇ ਤਾਂ ਵਿਕਣਗੀਆਂ।
ਅੱਗੇ ਬਾਈ ਜੀ 3 ਨੰਬਰ ਜਿਹੜੀ ਤਾਜੀ ਸੂਈ ਖੜੀ ਆ।
ਹਾਂਜੀ, ਇਹਨੂੰ ਸੂਈ ਨੂੰ 1.5 ਮਹੀਨਾ ਹੋ ਗਿਆ। ਇਹ ਗਰਮੀ ਕਰਕੇ ਥੋੜਾ ਜਿਹਾ ਪਹਿਲਾਂ ਸੂਪੀ ਸੀਗੀ, 15-18 ਦਿਨ।
ਠੀਕ ਹੈ। ਠੀਕ ਹੈ।
ਹਾਂ, ਹੁਣ ਇਹਦੇ ਥੱਲੇ ਦੁੱਧ 11 ਲੀਟਰ ਹੈ ਤੇ ਮਗਰ ਇਹਦੇ ਵੱਛੀ ਆ।
ਹੁਣ ਦੁੱਧ ਕਿੰਨਾ ਹੈਗਾ? ਆਹ ਖੜੀ ਹੈ ਨਾ।
ਹਾਂਜੀ,
ਠੀਕ ਹੈ, ਤੇ ਭਾਅ ਇਹਦਾ?
ਭਾ ਇਹ 42,000 ਰੁਪਏ ਦੀ ਦੇ ਦਿਆਂਗੇ।
ਚੋਣ ਚਵਾ ਧਾਰਾਂ ਓਕੇ ਆ, ਦੁੱਧ 10 ਲੀਟਰ ਨਿਬੜੂ ਜਾਵਾਂ।
ਇੱਕ ਨੰਬਰ ਆ। ਹਾਂ, 11 ਨਿਬੜੂ।
ਠੀਕ ਆ, ਤੋਰ ਦਿਓ ਬਾਹਰ ਨੂੰ। ਸੋ ਤੀਜੇ ਨੰਬਰ ਦਾ ਆਪਣੀ ਕ੍ਰਾਸ ਬੈੜ ਦੇਖਦੇ ਪਏ, ਬੱਚੀ ਇਹਦੀ ਆ ਖੜੀ ਆ, 1.5 ਮਹੀਨਾ ਨੈਟ ਸੂਈ ਨੂੰ ਹੋ ਗਿਆ। ਹਵਾਨੇ ਤੇ ਨਾੜਾਂ ਨੂੜਾ ਚੰਗੀਆਂ ਸੋਹਣੀਆਂ ਸਾਫ ਸੁਥਰੀਆਂ, 10 ਲੀਟਰ ਦੁੱਧ ਹਾਜ਼ਰ ਆ, 5 ਲੀਟਰ ਪਰ ਟਾਈਮ ਦਾ। 42,000 ਰੁਪਈਆ ਇਹਦੀ ਕੀਮਤ ਆ। ਵਜਨ ਵਜੂਦ ਸਾਫ ਸੁਥਰੀ ਆ। ਜਿਹੜੇ ਵੀਰ ਕਹਿੰਦੇ ਆ ਕਿ ਆਪਾਂ ਤੋਕੜ ਲੈਣੀ ਆ, ਉਹਨਾਂ ਨਾਲੋਂ ਸੁਨਹਿਰੀ ਮੌਕਾ ਤਾਜੀ। ਤੇ ਬਾਈ ਜੀ ਸੂਈ ਆਪਣੇ ਘਰੇ ਆ?
ਹਾਂ।
ਸੋ ਬਾਈਆਂ ਦੇ ਘਰੇ ਸੂਈ ਵੀ, ਬੱਚੀ ਨਾਲ ਖੜੀ ਆ ਜਮਾਂ। ਤੋਕੜ ਮੰਨ ਕੇ ਬੇਸ਼ੱਕ ਲੈ ਲਿਓ, ਪਰ ਬੈੜ ਵਧੀਆ ਸਾਂਭੀ ਗਈ, ਮੂਹਰੇ ਕੇਅਰ ਕਰ ਲਈ ਇਹਦੀ ਚੰਗੀ, ਮੰਨ ਕੇ ਚਲੋ ਪੇਮੈਂਟ ਡਬਲ ਕਰਨੀ ਆ ਬੈੜ ਨੇ ਇਹਨੇ। ਸੋ ਥਣ ਥੁਣ ਦੇਖੋ ਚਾਰੇ ਨਿਖਣਵੇਂ। ਪਿੰਡ ਛੀਨੀਵਾਲ ਕਲਾਂ, ਮਹਿਲ ਕਲਾਂ ਤੋਂ ਜਦੋਂ ਛੀਨੀਵਾਲ ਨੂੰ ਆਉਂਦੇ ਆ, ਰੋਡ ਦੇ ਉੱਪਰ ਹੀ ਬਾਈਆਂ ਦੀ ਰਿਹਾਇਸ਼ ਆ। ਪਿੰਡ 'ਚ ਵੜਨ ਤੋਂ ਪਹਿਲਾਂ ਹੀ ਤਿੰਨਾਂ ਨਗਾਂ 'ਚੋਂ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ।